ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਆਖਰੀ ਪੱਤਾ ਖੇਡ ਦਿੱਤਾ ਹੈ। ਵੈਸੇ ਤਾਂ ਉਹਨੂੰ ਦੂਸਰੀਆਂ ਪਾਰਟੀਆਂ ਦੇ ਆਗੂ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੰਦਬੁੱਧੀ ਕਹਿੰਦੇ ਨੇ, ਲੇਕਿਨ ਸਿਆਸਤ ਦੇ ਵਿੱਚ ਮਾਹਿਰ ਸ਼ਤਰੰਜ ਵਾਲੀ ਚਾਲ ਚੱਲ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਹਲਕਾ ਲੁਧਿਆਣਾ ਦੀ ਪੱਛਮੀ ਚੋਣ ਦੇ ਲਈ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਜਿਹੜੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਬਾਕੀ ਜਿਹੜੇ ਰੁੱਸੇ ਹੋਏ ਆਗੂ ਨੇ, ਉਹਨਾਂ ਦੀ ਘਰ ਵਾਪਸੀ ਫਿਰ ਦੁਬਾਰਾ Shiromani Akali Dal ਦੇ ਵਿੱਚ ਕਰਵਾਈ ਜਾ ਰਹੀ ਹੈ। ਇਹ ਵੀ ਕਲੈਰੀਫਾਈ ਹੋ ਗਿਆ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਗੱਠਜੋੜ, ਗਠਬੰਧਨ ਦੇ ਤਹਿਤ ਲੜੇਗੀ। ਇਸ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅੱਜ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, Shiromani Akali Dal ਦੇ ਸਾਬਕਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਇੱਕ ਵੱਡਾ ਆਗੂ ਫਿਰ ਦੁਬਾਰਾ Shiromani Akali Dal ਦੇ ਵਿੱਚ ਵਾਪਸ ਕਰਵਾਇਆ ਗਿਆ ਹੈ, ਕਿਉਂਕਿ ਉਹ ਹਰ ਇੰਟਰਵਿਊ ਦੇ ਵਿੱਚ ਬੋਲਦਾ ਹੈ ਕਿ ਸੁਖਬੀਰ ਸਿੰਘ ਬਾਦਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਬਣਨਗੇ, ਜੇਕਰ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰ ਲੈਂਦੇ ਹਨ। ਤੇ ਉਹਨਾਂ ਦੀ ਨੂੰਹ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਵੀ ਲੜੀ ਗਈ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਦੀ, ਜਿੱਥੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੀ। ਅਸੀਂ ਗੱਲ ਕਰਦੇ ਹਾਂ ਪਰਮਪਾਲ ਕੌਰ ਸਿੱਧੂ ਅਤੇ ਪਰਮਪਾਲ ਕੌਰ ਸਿੱਧੂ ਦੇ ਸਹੁਰੇ Sikander Singh Malooka ਦੀ। Sikander Singh Malooka ਨੂੰ ਅੱਜ ਫਿਰ ਰਸਮੀ ਤਰੀਕੇ ਦੇ ਨਾਲ ਸ਼ਾਮਲ ਕਰਵਾ ਲਿਆ ਗਿਆ ਹੈ Shiromani Akali Dal ਦੇ ਵਿੱਚ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, Shiromani Akali Dal ਦੇ ਸਾਬਕਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਸਭ ਤੋਂ ਵੱਧ ਨਜ਼ਦੀਕੀ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਹੋਰ ਤਿੰਨ ਤੋਂ ਚਾਰ ਵੱਡੇ ਆਗੂਆਂ ਨੇ ਅੱਜ ਸਪੈਸ਼ਲ ਮੁਲਾਕਾਤ ਕੀਤੀ Sikander Singh Malooka ਦੇ ਨਾਲ। Sikander Singh Malooka ਦੇ ਨਾਲ ਗੱਲਬਾਤ ਕਰਕੇ ਅੱਜ ਫਿਰ ਸਿਰਪਾਓ ਜਿਹੜਾ ਹੈ ਉਹਦੇ ਪਾਇਆ ਗਿਆ, ਫਿਰ ਦੁਬਾਰਾ ਰਸਮੀ ਤਰੀਕੇ ਦੇ ਨਾਲ Shiromani Akali Dal ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ Sikander Singh Malooka ਅਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਬਲ ਮਿਲੇਗਾ ਹਲਕਾ ਬਠਿੰਡੇ ਦੇ ਵਿੱਚੋਂ Shiromani Akali Dal ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚੋਂ। ਮੰਤਰੀ ਰਹੇ ਨੇ, ਸਾਂਸਦ ਰਹੇ ਨੇ, ਵਿਧਾਇਕ ਰਹੇ ਨੇ, ਦੇਣ ਹੈ ਹਲਕਾ ਬਠਿੰਡਾ ਦੇ ਲੋਕਾਂ ਨੂੰ ਬੜੀ ਵੱਡੀ Sikander Singh Malooka ਦੀ। Sikander Singh Malooka ਭਾਵੇਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬੁਰੀ ਤਰ੍ਹਾਂ ਹਾਰੇ ਸੀ, ਲੇਕਿਨ ਇਸ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਨੂੰ ਭਰੋਸਾ ਹੈ ਕਿ ਹਲਕਾ ਬਠਿੰਡੇ ਵਾਲੀਆਂ ਜਿਹੜੀਆਂ ਵੀ ਸੀਟਾਂ ਨੇ, ਉਹ ਫਤਿਹ ਕੀਤੀਆਂ ਜਾਣਗੀਆਂ ਮਲੂਕਾ ਵੱਲੋਂ, ਕਿਉਂਕਿ ਮਲੂਕਾ ਦਾ ਰਸੂਖ ਹੈ ਹਲਕਾ ਬਠਿੰਡੇ ਦੇ ਵਿੱਚ। ਬਲਵਿੰਦਰ ਸਿੰਘ ਭੂੰਦੜ ਵੀ ਮੌਜੂਦ ਸੀ, ਡਾਕਟਰ ਦਲਜੀਤ ਸਿੰਘ ਚੀਮਾ ਵੀ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਫਿਰ ਦੁਬਾਰਾ ਘਰ ਵਾਪਸੀ ਹੋਈ ਹੈ। ਹੁਣ ਇਹ ਦੇਖਣਾ ਹੋਵੇਗਾ ਕਿ Sikander Singh Malooka ਦਾ ਲੜਕਾ, Sikander Singh Malooka ਦੀ ਨੂੰਹ Shiromani Akali Dal ਦੇ ਵਿੱਚ ਆਉਂਦੇ ਨੇ ਜਾਂ ਨਹੀਂ, ਜਾਂ ਉਹਨਾਂ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਵੱਲੋਂ ਲੜੀਆਂ ਜਾਣਗੀਆਂ। ਯਾਨੀ ਕਿ ਇੱਕ ਪਾਸੇ ਬ੍ਰਿਜ ਦਾ ਕੰਮ ਕਰਨਗੇ, ਪੁਲ ਦਾ ਕੰਮ ਕਰਨਗੇ Sikander Singh Malooka, ਕਿਉਂਕਿ Sikander Singh Malooka ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Shiromani Akali Dal ਜੇਕਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਨਾ ਪਵੇਗਾ। ਅੱਜ ਫਿਰ ਦੁਬਾਰਾ Shiromani Akali Dal ਦਾ ਵਿਹੜਾ ਹਰਿਆ ਭਰਿਆ ਹੋ ਗਿਆ ਹੈ। ਇਹ ਗੱਲ ਕਹੀ ਹੈ ਸੁਖਬੀਰ ਸਿੰਘ ਬਾਦਲ ਅਤੇ ਬਲਵਿੰਦਰ ਸਿੰਘ ਭੂੰਦੜ ਨੇ।